ਪੰਜਾਬ ਦੇ ਮਸ਼ਹੂਰ ਲੋਕ ਗਾਇਕ ਵੇ ਸਰਦਾਰਾ ਗੀਤ ਨਾਲ ਸੁਰਖੀਆਂ ਵਿੱਚ ਆਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਗਾਇਕ ਸ਼ੇਰਾ ਬੋਹੜਾਵਾਲੀਆ ਦਾ ਨਵਾਂ ਗੀਤ ਕਿੱਦਣ ਕਹੋ ਕਿੱਦਣ ਕਹੋ ਰਿਲੀਜ਼ ਹੋ ਚੁੱਕਾ ਹੈ। ਇਸ ਗੀਤ ਦੀ ਖਾਸੀਅਤ ਇਹ ਹੈ ਕਿ ਇਸ ਗੀਤ ਦੀ ਵੀਡੀਓ ਵਿੱਚ ਮਾਡਲ ਦੇ ਤੌਰ ਤੇ ਪਿਛਲੇ ਦਿਨੀ ਸੋਸ਼ਲ ਮੀਡੀਆ ਰਾਹੀਂ ਵਾਇਰਲ ਹੋਏ ਸਿੰਘੇ ਨਾਮ ਦੇ ਵਿਅਕਤੀ ਨੇ ਇਸ ਗੀਤ ਦੀ ਵੀਡੀਓ ਵਿੱਚ ਮੁੱਖ ਭੂਮਿਕਾ ਨਿਭਾਈ ਹੈ ਅਤੇ ਇਹ ਗੀਤ ਵੀ ਸਾਰਾ ਉਸਦੇ ਆਲੇ ਦੁਆਲੇ ਹੀ ਘੁੰਮਦਾ ਹੈ।
ਵੇਖ ਤੇਰੇ ਸੰਗ ਦੀ ਨੀ ਕਿੰਨੀ ਆ ਚੜਾਈ,
ਬਰਗਰ ਪੀਜ਼ਾ ਕਦੇ ਟਿੱਕੀ ਨਾ ਖਵਾਈ।
ਵੇਖ ਤੇਰੇ ਸੰਗ ਦੀ ਨੀ ਕਿੰਨੀ ਆ ਚੜਾਈ,
ਬਰਗਰ ਪੀਜ਼ਾ ਕਦੇ ਟਿੱਕੀ ਨਾ ਖਵਾਈ। ਨਾ ਹੀ ਪਿਆਏ ਕਦੇ ਗੰਨਿਆਂ ਦੀ ਰੋ।
ਕਿੱਦਣ ਕਾ ਜੀ ਕਿੱਦਣ ਕਾ, ਕਿੱਦਣ ਕਾ ਜੀ ਕਿੱਦਣ ਕਾ, ਕਿੱਦਣ ਕਾ ਜੀ ਕਿੱਦਣ ਕਾ।
ਮੇਰੇ ਵੀਰ ਸ਼ੇਰਾ ਬੋਹੜਵਾਲੀਆ ਜੀ, ਜੋ ਕਿ ਕਸ਼ਮੀਰ ਸਿੰਘ ਸੰਘਾ, ਜੋ ਕਿ ਪਿਛਲੀ ਦਿਨੀ ਬਹੁਤ ਜ਼ਿਆਦਾ ਉਹਨਾਂ ਦੀ ਇੱਕ ਆਡੀਓ ਵਾਇਰਲ ਹੋਈ ਸੀ, ਉਹਦੇ ਕਰਕੇ ਉਹ ਬਹੁਤ ਚਰਚਿਤ ਹੋਏ ਅਤੇ ਇਹਨਾਂ ਦੇ ਪਹਿਲਾਂ ਵੀ ਗਾਣੇ ਪਰਿਵਾਰਕ ਆਉਂਦੇ ਰਹਿੰਦੇ ਅਤੇ ਇਸ ਵਾਰ ਥੋੜ੍ਹਾ ਕਮੇਡੀਅਨ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹ ਗਾਣਾ ਅੱਜ ਰਿਲੀਜ਼ ਕੀਤਾ ਗਿਆ ਜੀ, ਉਹ ਉਹਦੇ ਕਰਕੇ ਆਪਾਂ ਇਕੱਠੇ ਹੋਏ ਹਾਂ।
ਕੀ ਇਹ ਟੇਪ ਦਾ ਨਾਂ ਕੀ ਹੈ ਭਾਜੀ?
ਕਿੱਦਣ ਕਹੋ ਕਿੱਦਣ ਕਹੋ।
ਜੀ, ਬਹੁਤ ਵਾਇਰਲ ਹੋ ਰਿਹਾ Song ਜੀ, ਤੁਸ- ਤੁਹਾਨੂੰ ਯਾਦ ਹੋ ਗਿਆ ਹੋਣਾ ਮੇਰੇ ਖਿਆਲ।
ਹਾਂਜੀ, ਬਹੁਤ, ਹਾਂਜੀ <laughs> ਬਿਲਕੁਲ ਜੀ, ਯਾਦ ਹੋ ਗਿਆ। ਭਰਾ ਨੇ ਮੇਰੇ ਵੱਡੇ ਬੋਹੜਵਾਲੀਆ ਸਾਹਿਬ ਔਰ ਪੱਤਰਕਾਰ ਸਾਹਿਬਾਨ ਨਾਲ ਸਾਰਿਆਂ ਦਾ ਬੜਾ ਸਹਿਯੋਗ ਮਿਲਿਆ, ਜਿਵੇਂ ਕਿ ਗਰੇਵਾਲ ਸਾਹਿਬ, ਲਾਲੀ ਭਾਜੀ, ਸਾਰੇ ਹੀ ਮਤਲਬ ਜਿੰਨੇ ਜੋ ਜੋ ਸਾਡੇ ਪਿਆਰ ਕਰਨ ਵਾਲੇ ਮਿੱਤਰ ਆ, ਉਹ ਸਹਿਯੋਗ ਦੇ ਰਹੇ ਆ।
ਜੀ।
ਅਤੇ ਮੈਂ ਬੇਨਤੀ ਕਰਦਾ ਹਰੇਕ ਉਸ ਪਰਿਵਾਰ ਨੂੰ, ਹਰੇਕ ਉਸ ਫੈਮਿਲੀ ਨੂੰ ਕਿ ਜ਼ਰੂਰ ਸ਼ੇਅਰ ਕਰੋ, ਜਿਨ੍ਹਾਂ ਨੇ ਵੀ ਥੋੜ੍ਹਾ ਬਹੁਤਾ ਹੱਸਣਾ ਵਾ।
ਸੰਘੇ ਸਾਹਿਬ ਦਾ ਬਹੁਤ ਮਜ਼ਾਕ ਉਡਾਇਆ ਗਿਆ ਸੀ ਸੋਸ਼ਲ ਮੀਡੀਆ ਤੇ ਜਦੋਂ ਉਹਨਾਂ ਦੀ ਆਡੀਓ ਵੀਡੀਓ ਵਾਇਰਲ ਹੋਈ ਸੀ।
ਮੈਂ ਹਾਂਜੀ, ਮੈਂ ਉਹਦੇ ਬਾਰੇ ਦੱਸਦਾ ਜੀ।
ਹਾਂਜੀ।
ਆ ਪੱਗ ਬੰਨੀ ਆ, ਹਰੇਕ ਦਾ ਪੱਗ ਬੰਨ੍ਹਣ ਦਾ ਸਟਾਈਲ ਆਪਣਾ, ਕੋਈ ਕਿਸੇ ਨੇ ਕਿਸ ਤਰ੍ਹਾਂ ਬੰਨੀ, ਕੋਈ ਕਿਸੇ ਨੇ ਕਿਸ ਤਰ੍ਹਾਂ ਬੰਨੀ, ਪਰ ਬਹੁਤ ਹੀ ਘਟੀਆ ਔਰ ਬਹੁਤ ਹੀ ਮੰਦਭਾਗੀ ਸੋਚ ਵਾਲੇ ਉਹ ਇਨਸਾਨ ਸੀ, ਜਿਨ੍ਹਾਂ ਨੇ ਕਈਆਂ ਨੇ ਗੰਢੇ ਰੱਖ ਕੇ, ਆਲੂ ਰੱਖ ਕੇ, ਕਈ ਕਈ ਤਰ੍ਹਾਂ ਦੇ ਮਤਲਬ ਖੇਖਣ ਕਰਕੇ ਉਹ ਉੱਚੀਆਂ ਉੱਚੀਆਂ ਪੱਗਾਂ ਬੰਨੀਆਂ। ਉਸੇ ਕਰਕੇ ਹੀ ਅਸੀਂ ਓਰੀਜਨਲ ਜੋ ਕਸ਼ਮੀਰ ਸਿੰਘ ਜੀ ਸੰਘਾ ਸਾਹਿਬ ਨੇ, ਬਹੁਤ ਵਧੀਆ ਸ਼ਖਸੀਅਤ ਨੇ, ਮੈਂ ਖੁਦ ਉਹਨਾਂ ਨੂੰ ਮਿਲਿਆ ਔਰ ਬੜੇ ਮਿਲਾਪੜੇ ਸੁਭਾਅ ਦੇ ਨੇ, ਇੱਕ ਅੱਛੇ ਤਰੀਕੇ ਨਾਲ ਦੁਨੀਆ ਦੇ ਵਿੱਚ ਚੱਲਣ ਵਾਲੇ ਸਮਾਜ ਸੇਵੀ ਨੇ। ਔਰ ਮੈਂ ਅੱਗੇ ਤੋਂ ਵੀ ਬੇਨਤੀ ਕਰਾਂਗਾ ਕਿ ਜਿਨ੍ਹਾਂ ਜਿਨ੍ਹਾਂ ਨੇ ਮਜ਼ਾਕ ਉਡਾਇਆ, ਉਹ ਖਿਮਾ ਮੰਗ ਲੈਣ ਤਾਂ ਵਧੀਆ ਗੱਲ ਹੈ, ਨਹੀਂ ਤੇ ਸਿੱਖੀ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਸੀ ਉਦੋਂ।
ਅਤੇ ਇੱਕ ਗਾਣਾ ਰਿਲੀਜ਼ ਹੋਇਆ ਜੀ ਅੱਜ, ਜਿਹਦਾ ਨਾਮ ਹੈ ਜੀ ਕਿੱਦਣ ਕੋ ਕਿੱਦਣ ਕੋ। ਇਹਨੂੰ ਗਾਣੇ ਨੂੰ ਗਾਇਆ ਜੀ ਸ਼ੇਰਾ ਬੋਹੜਵਾਲੀਆ ਅਤੇ ਨਾਲ ਗਾਇਕਾ ਕੌਰ ਕੁਲਦੀਪ। ਇਸ ਗਾਣੇ ਨੂੰ ਰਿਲੀਜ਼ ਕੀਤਾ ਜੀ ਸਤਰੰਗ ਇੰਟਰਟੇਨਰ ਕੰਪਨੀ ਨੇ ਅਤੇ ਜਿਹਦੇ ਪ੍ਰੋਡਿਊਸਰ ਨੇ ਕਸ਼ਮੀਰ ਸਿੰਘ ਸੋਹਲ ਜੀ ਅਤੇ ਕੁਲਜੀਤ ਸਿੰਘ ਖਾਲਸਾ ਜੀ।
ਕੀ ਹੈ ਜੀ ਇਸ ਵਿੱਚ ਜਿਹੜਾ ਸ਼ੂਟ ਕੀਤਾ ਹੈ, ਕੀ ਸਪੈਸ਼ਲ ਹੈ ਇਹਦੇ ਵਿੱਚ?
ਸਰ, ਸਪੈਸ਼ਲ ਇਹ ਆ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਸਾਰੇ ਨੂੰ ਟੈਨਸ਼ਨ ਦਾ ਮਾਹੌਲ ਚੱਲਦਾ ਪਿਆ, ਸਾਰੇ ਲੋਕ ਪਰੇਸ਼ਾਨ ਚੱਲਦੇ। ਇੱਕ ਗਾਣਾ ਕੀਤਾ ਜੀ ਕਮੇਡੀ ਤੌਰ 'ਤੇ ਕਿ ਲੋਕ ਥੋੜ੍ਹਾ ਹੱਸਣ, ਖੁਸ਼ ਰਹਿਣ ਅਤੇ ਥੋੜ੍ਹਾ ਜਿਹਾ ਲੋਕਾਂ ਨੂੰ ਐਂਟਰਟੇਨਮੈਂਟ ਕਰਨ ਵਾਸਤੇ ਗਾਣਾ ਕੀਤਾ ਜੀ ਅਸੀਂ।
ਹੂੰ ਹੂੰ ਇਹ ਮਾਡਲ ਕੌਣ ਹੈ ਜੀ ਇਹਦੇ ਵਿੱਚ?
ਇਹਦੇ ਵਿੱਚ ਜੀ ਆਰਟਿਸਟ ਸੰਘਾ ਸਾਹਿਬ ਸੀ ਨਾਲ ਤੇ ਨਾਲ ਕੁੜੀ ਸੀ ਲਵ ਗਿੱਲ, ਜਿਹੜੇ ਅਸੀਂ ਸ਼ੂਟ ਕੀਤਾ ਜੀ ਤਰਨਤਾਰਨ ਦੇ ਨੇੜੇ ਤੇ ਅੰਮ੍ਰਿਤਸਰ।
ਕਸ਼ਮੀਰ ਸਿੰਘ ਸੰਘਾ ਹੀ ਕਿਉਂ ਚੁਣਿਆ ਤੁਸੀਂ?
ਇਹ ਸੰਘਾ ਸਾਹਿਬ ਦੀ ਤੁਹਾਨੂੰ ਪਤਾ ਹੀ ਹੈ ਜੀ, ਸੰਘਾ ਸਾਹਿਬ ਪਿਛਲੇ ਦਿਨਾਂ 'ਚ ਕਾਫੀ ਵਾਇਰਲ ਹੋਏ ਸੀ। ਉਹਨਾਂ ਦੀ ਇੱਕ ਆਡੀਓ ਰਿਲੀਜ਼ ਹੋਈ ਸੀ, ਲੀਕ ਹੋਈ ਸੀ, ਉਹਦੇ ਵਿੱਚ ਤੁਹਾਨੂੰ ਪਤਾ ਹੀ ਆ। ਉਹੀ ਸਟੋਰੀ ਨੂੰ ਅਸੀਂ ਇੱਕ ਗਾਣੇ ਦੇ ਰੂਪ ਦਿੱਤਾ ਉਸ ਗਾ- ਸਾਰੇ ਨੂੰ, ਤੇ ਸੰਘਾ ਸਾਹਿਬ ਦੀ ਮਨਜ਼ੂਰੀ ਲੈ ਕੇ ਅਸੀਂ ਸੰਘਾ ਸਾਹਿਬ ਨੂੰ ਮਿਲ ਕੇ, ਉਹਨਾਂ ਦੀ ਪਰਮਿਸ਼ਨ ਲੈ ਕੇ ਫਿਰ ਸੰਘਾ ਸਾਹਿਬ ਨੂੰ ਹੀ ਵਿੱਚ ਲਿਆ ਅਸੀਂ ਇਸ ਗਾਣੇ ਵਿੱਚ।
ਹੂੰ ਹੂੰ
ਤੇ ਸੰਘਾ ਸਾਹਿਬ ਐਗਰੀ ਕਰਕੇ ਵੀ ਠੀਕ ਆ, ਵੀ ਚਲੋ ਇੱਕ ਪੋਜ਼ੀਟਿਵ ਰੂਪ ਦਿੱਤਾ ਜਾਵੇ ਹੈ ਨਾ ਇਸ ਚੀਜ਼ ਨੂੰ।
ਜੀ।
ਤੇ ਸੰਘਾ ਸਾਹਿਬ ਨਾਲ ਇਹ ਆ ਵੀ ਚਲੋ ਹੁਣ ਗਾਣਿਆਂ 'ਚ ਆ ਰਹੇ ਆ ਜਾਂ ਫਿਲਮਾਂ 'ਚ ਵੀ ਆ ਰਹੇ ਆ, ਇੱਕ ਉਹਨਾਂ ਦੀ ਮੰਨ ਲਓ ਰੋਜੀ ਰੋਟੀ ਲੱਗ ਰਹੀ ਆ ਉਹਨਾਂ ਦਾ।
ਇਹ ਫੈਮਿਲੀ 'ਚ ਸੁਣਨ ਵਾਲਾ ਹੀ ਹੈ ਜੀ?
ਹਾਂਜੀ ਹਾਂਜੀ ਬਿਲਕੁਲ ਜੀ, ਤੁਸੀਂ ਸੁਣੋ ਗਾਣਾ, ਗਾਣਾ ਵੇਖੋ, ਇਹ 'ਚ ਕੁਛ ਵੀ ਵਲਗਰ ਨਹੀਂ ਕੀਤਾ ਗਿਆ ਹੈ ਨਾ। ਮਤਲਬ ਇਹ ਆ ਵੀ ਤੁਸੀਂ ਫੈਮਿਲੀ ਵੀ ਗਾਣਾ ਸੁਣ ਸਕਦੇ ਹੋ।
ਨਵਾਂ ਟਰੈਕ ਰਿਲੀਜ਼ ਹੋਇਆ ਜੀ, ਦੀਪ ਆਰਡੀ ਨੇ ਲਿਖਿਆ ਹੈ, ਕਿੱਦਣ ਕਹੋ ਜੀ ਕਿੱਦਣ ਕਹੋ।
ਹੂੰ
ਸਤਰੰਗ ਕੰਪਨੀ ਨੇ ਇੰਟਰ ਸਤਰੰਗ ਇੰਟਰਟੇਨ ਕੰਪਨੀ ਨੇ ਰਿਲੀਜ਼ ਕੀਤਾ ਹੈ।
ਜੀ।
ਸਾਡੇ ਕਸ਼ਮੀਰ ਸਿੰਘ ਸੋਹਲ ਭਾਜੀ ਅਤੇ ਕੁਲਜੀਤ ਸਿੰਘ ਨਾਗਰਾ ਜੀ, ਉਹਨਾਂ ਨੇ ਰਿਲੀਜ਼ ਕੀਤਾ ਹੈ।
ਜੀ
ਇਹਦਾ ਮਿਊਜ਼ਿਕ ਐਨੀ ਸਿੰਘ ਨੇ ਦਿੱਤਾ ਹੈ ਅਤੇ ਵੀਡੀਓ ਦੀਪ ਜੀ ਨੇ ਕੀਤੀ ਹੈ ਅਤੇ ਲਿਖਿਆ ਵੀ ਦੀਪ ਦਾ ਹੈ।
ਹੂੰ ਕੀ ਸਪੈਸ਼ਲ ਕੀ ਹੈ ਭਾਜੀ ਇਹਦੇ ਵਿੱਚ ਜੀ?
ਸਪੈਸ਼ਲ ਇਹੀ ਜੋ ਅੱਜ ਕੱਲ੍ਹ ਤੁਹਾਨੂੰ ਪਤਾ ਸਟਰੈਸ ਦਾ ਜ਼ਮਾਨਾ, ਸਾਰੀ ਦੁਨੀਆ ਸਟਰੈਸ ਦੇ ਵਿੱਚ ਆ, ਸਾਰੀ ਦੁਨੀਆ ਟੈਨਸ਼ਨ ਦੇ ਵਿੱਚ ਹੈ, ਅਤੇ ਕੋਸ਼ਿਸ਼ ਕੀਤੀ ਆ ਕਿ ਆਪਣੀ ਦਸ ਮਿੰਟ, ਦੋ ਮਿੰਟ, ਚਾਰ ਮਿੰਟ ਕੱਢ ਕੇ ਥੋੜ੍ਹਾ ਹੱਸ ਲੈਣ, ਆਪਣੇ ਗਮਾਂ ਨੂੰ ਥੋੜ੍ਹਾ ਜਿਹਾ ਭੁੱਲ ਜਾਣ, ਚਿੰਤਾ ਤੋਂ ਦੂਰ ਹੋ ਜਾਣ ਥੋੜ੍ਹਾ ਜਿਹਾ।
ਹੂੰ ਜੀ। ਜੀ। ਇਹਦੇ ਮਾਡਲ ਬਾਰੇ ਜਾਣਨਾ ਚਾਹੁੰਦਾ ਜੀ, ਕੌਣ ਕੌਣ ਮਾਡਲ ਹੈ?
ਇਹਦੀ ਮਾਡਲ ਕੁੜੀ ਲਵ ਗਿੱਲ ਹੈ। ਉਹ ਜ਼ਿਆਦਾਤਰ ਜਿਹੜਾ ਮੈਨੂੰ ਤਾਂ ਮਾਡਲ ਬਾਰੇ ਦੂਜਾ ਤਰ੍ਹਾਂ ਸਾਰਾ ਦੀਪ ਭਾਜੀ ਨੂੰ ਜ਼ਿਆਦਾ ਪਤਾ ਅਤੇ ਮੈਂ ਥੋੜ੍ਹਾ ਜਿਹਾ ਹੋ ਸਕਦਾ ਆਪਣਾ ਉਹਨਾਂ ਦੇ ਨਾਮ ਮਿਸਟੇਕ, ਮੈਨੂੰ ਮੈਨੂੰ ਉਹਨਾਂ ਦੇ ਨਾਂ ਦੀ ਮਿਸਟੇਕ ਹੋ ਜੇ। ਜਿੱਥੋਂ ਤੱਕ ਮੈਨੂੰ ਪਤਾ ਹੈ, ਉਹਦਾ ਨਾਂ ਕੁੜੀ ਦਾ ਲਵ ਗਿੱਲ ਹੈ, ਮਾਡਲ ਦਾ।
ਤੇ ਮੇਲ ਮੇਲ ਮਾਡਲ?
ਮੇਲ ਮਾਡਲ ਸੰਘਾ ਜੀ ਆਪ ਹੈ ਜੀ।
ਜੀ।
ਸੰਘਾ ਜੀ ਆਪ ਨੇ।
ਉਹਨਾਂ ਦਾ ਕੀ ਰੋਲ ਹੈ ਇਹਦੇ ਵਿੱਚ ਜੀ?
ਉਹਨਾਂ ਦਾ ਰੋਲ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਜੋ ਪਹਿਲਾਂ ਜਿੱਦਾਂ ਉਹਨਾਂ ਦੀ ਇੱਕ ਵੀ ਆਡੀਓ ਵਾਇਰਲ ਹੋਈ ਸੀ, ਉਹਦੇ 'ਤੇ ਸਾਰਾ ਗਾਣਾ ਲਿਖਿਆ ਹੈ ਅਤੇ ਉਸ ਹਿਸਾਬ ਨਾਲ ਜੋ ਉਹਨਾਂ ਨੂੰ ਜਿਸ ਤਰ੍ਹਾਂ ਮਿਊਜ਼ਿਕ ਡਾਇਰੈਕਟਰ ਨੂੰ, ਵੀਡੀਓ ਡਾਇਰੈਕਟਰ ਨੂੰ ਪਤਾ ਚੰਗਾ ਲੱਗਾ, ਉਸ ਹਿਸਾਬ ਨਾਲ ਉਹਨਾਂ ਨੇ ਉਹਨਾਂ ਦਾ ਰੋਲ ਜਿਹੜਾ ਉਹ ਲਿਆ ਉਸ ਇਹਦੇ ਗਾਣੇ ਦੇ ਵਿੱਚ।
ਹੂੰ ਹੂੰ।
S M Z Punjab ਦੇ ਲਈ ਤਰਨਤਾਰਨ ਤੋਂ ਜਗਜੀਤ ਸਿੰਘ ਢੱਲ ਦੀ ਰਿਪੋਰਟ।